ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਠੀਕ ਠਾਕ ਹੋਵੋਗੇ, Kabootar ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ। ਆਜੋ ਅੱਜ ਦਾ ਨਵਾਂ Vlog ਸਟਾਰਟ ਕਰਦੇ ਹਾਂ ਜੀ। ਤੇ ਬਸ ਹੁਣ ਅੱਜ ਮੀਂਹ ਮੂੰਹ ਪੈ ਕੇ ਹਟਿਆ, ਠੀਕ ਆ ਚੋਬਰੋ। 2-3 ਘੰਟੇ ਲਗਾਤਾਰ ਪਿਆ, ਤੁੱਕੀਆਂ ਕੱਢਤੀਆਂ, ਤੁੱਕੀਆਂ ਕੱਢਤੀਆਂ ਮੀਂਹ ਨੇ ਜੀ, ਫੁੱਲ ਪਿਆ। ਤੇ ਫਿਲਹਾਲ ਅੱਜ Kabootar ਕਬਾਤਰ ਵੀ ਨਹੀਂ ਉਡਾ ਸਕੇ, ਸਕੂਲੋਂ ਆਏ ਸੀ ਤੇ ਮੀਂਹ 'ਚ ਭਿੱਜੇ ਆਏ ਆ ਜੀ, ਪੂਰਾ ਇੰਜਮਾਂ ਭਿੱਜ ਗਏ ਰਾਹ 'ਚ ਆਉਂਦੇ, ਕਿਉਂਕਿ ਸਕੂਲ ਤੋਂ ਲੈ ਕੇ ਘਰ ਆਪਣਾ ਹੈਗਾ 3, 3.5 ਕਿਲੋਮੀਟਰ, ਤੇ ਉਹਨਾਂ ਮਤਲਬ ਫਿਰ ਆਉਂਦੇ ਚ ਆਉਂਦੇ ਭਿੱਜ ਗਏ ਆਪਾਂ, ਤਾਂ ਕਰਕੇ ਨਹੀਂ Kabootar ਕਬਾਤਰ ਛੱਡੇ ਆਣ ਕੇ। ਵੈਸੇ ਤਾਂ ਆ ਤਾਂ ਗਏ ਸੀ 11-12 ਵਜੇ, ਠੀਕ ਹੈ ਚੋਬਰੋ। ਤੇ ਬਾਕੀ ਹੁਣ ਵੱਢਦੇ ਆ ਪੱਠੇ, ਫਿਰ ਖੁੱਲੇ ਛੱਡਾਂਗੇ Kabootar. ਲਓ ਜੀ, ਹੁਣ ਪੱਠੇ ਪੁੱਠੇ ਵੱਢ ਕੇ ਹੋ ਚੁੱਕੇ ਆ ਵਿਹਲੇ, ਤੇ ਫਿਲਹਾਲ ਛੱਡਦੇ ਆ ਕੁੱਕੜ ਸਾਰਿਆਂ ਤੋਂ ਪਹਿਲਾਂ ਜੀ। ਕੁੱਕੜ ਯਾਰ Kabootar ਦੋਨੇ ਡਰਨ ਨਾ, ਤਾਂ ਕਰਕੇ ਚੱਲ ਛੱਡ ਹੀ ਦਈਏ, ਵੇਖੀ ਜਾਸੀ। ਕੁੱਕੜਾਂ ਨੂੰ ਪਹਿਲਾਂ ਛੱਡ ਕੇ ਤਾੜ ਦਿੰਨੇ ਆ, ਉਧਰ ਬੇਰੀ ਥੱਲੇ ਲੈ ਜਾਂਦੇ ਆ, ਠੀਕ ਆ ਚੋਬਰੋ, ਉੱਥੇ ਖਾ ਪੀ ਲੈਣਗੇ। ਤੇ ਬਾਕੀ ਵਧੀਆ ਇਹਨਾਂ ਦੀ ਗਰੋਥ ਹੋਈ ਜਾਂਦੀ, ਜਿੰਨਾ ਆਪਾਂ ਇਹਨਾਂ ਨੂੰ ਬਾਹਰ ਛੱਡਾਂਗੇ ਉਨੀ ਜ਼ਿਆਦਾ ਛੇਤੀ ਇਹ ਵੱਡੇ ਹੋਣਗੇ, ਗਰੋਥ ਜ਼ਿਆਦਾ ਹੋਊਗੀ। ਕਿਉਂਕਿ ਯਾਰ ਆਪਾਂ ਹੁਣ ਤੁਹਾਨੂੰ ਪਤਾ ਵੀ ਘਰੇ ਨਹੀਂ ਰਹਿੰਦੇ, ਸਕੂਲ ਸਟੱਡੀ ਵੀ ਕਰਦੇ ਆ ਨਾਲ ਨਾਲ, ਤਾਂ ਕਰਕੇ ਯਾਰ ਆਪਣੇ ਤੋਂ ਖੁੱਲੇ ਨਹੀਂ ਛੱਡੀਦੇ ਇਹ, ਤੇ ਖੁੱਡੇ 'ਚ ਹੀ ਬੰਦ ਰਹਿੰਦੇ ਆ। ਥੋੜੀ ਜਿਹੀ ਜਿਵੇਂ ਹੁਣ ਆਪਾਂ ਇਸ ਟਾਈਮ ਵਿਹਲੇ ਹੁੰਨੇ ਆ ਤੇ ਹੁਣ ਛੱਡ ਲੈਂਦੇ ਆ। ਹੁਣ ਇਹਨੂੰ ਬੇਰੀ ਥੱਲੇ ਲੈ ਕੇ ਚੱਲਦੇ ਆ ਪਰਾਂ, ਉਧਰ ਘਾਹ ਘੂਹ ਖਾ ਲੈਣਗੇ। ਨਾਲੇ ਜੀ ਘਰੇ ਬਿੱਠਾਂ ਕਰਦੇ ਆ, ਭੈੜਾ ਲੱਗਦਾ ਜੇ ਕੋਈ ਆ ਜੇ, ਤਾਂ ਕਰਕੇ ਇੱਧਰ ਹੀ ਲੈ ਚੱਲਦੇ ਆ। ਚਲੋ ਉਧਰ। ਡੰਡੇ ਤੇ ਇਹ, ਡੰਡੇ ਤੇ ਯਾਰ ਮਤਲਬ ਯਾਰ ਹੈਗੇ ਆ ਇਹ, ਬਿਨਾਂ ਡੰਡੇ ਤੋਂ ਨਹੀਂ ਜਾਂਦੇ। ਆ ਦੇਖੋ ਜੀ, ਆਹ ਚੀਜ਼ ਘਾਹ ਕੰਦ ਗੁੰਦ ਇਹ ਬੜਾ ਖੁਸ਼ ਹੋ ਕੇ ਖਾਂਦੇ ਆ। ਆਹ ਦੇਖੋ ਜੀ, ਇੱਥੇ ਸਾਰੀ ਬੂਟੀ ਬੂਟੀ ਜੀ ਖਾ ਜਾਣਗੇ ਇਹ, ਠੀਕ ਹੈ ਜੀ। ਤੇ ਇੱਥੇ ਬਹਿਣ ਨੂੰ ਕੋਈ ਜੁਗਾੜਮੈਂਟ ਹੈ ਨਹੀਂ, ਬੇਰੀ ਥੱਲੇ ਲੈ ਚੱਲਦੇ ਆ। ਚਲੋ ਇੱਧਰ, ਚਲੋ ਚਲੋ। ਹੋ ਗਿਆ ਕਬੂਤਰਾਂ, ਉਹ ਕੁੱਕੜਾਂ ਨੂੰ ਖੁੱਲੇ ਛੱਡਿਆਂ ਨੂੰ, ਤੇ ਫਿਲਹਾਲ ਦਈਏ ਤਾੜ, ਮੇਰੇ ਸਾਲੇ ਦੇ ਪਤਾ ਨਹੀਂ ਕਿੱਧਰ ਨੂੰ ਵਗ ਗਏ। ਘੰਟਾ ਹੋਇਆ ਕੁੱਕੜਾਂ ਨੂੰ ਖੁੱਲੇ ਛੱਡਿਆਂ ਨੂੰ, ਤੇ ਹੁਣ ਦਈਏ ਤਾੜ, ਪਤਾ ਨਹੀਂ ਕਿੱਧਰ ਨੂੰ ਜਾ ਵੜੇ ਕੁੱਕੜ। ਉਹ ਘੰਟਾ ਹੋ ਗਿਆ ਕੁੱਕੜਾਂ ਨੂੰ ਖੁੱਲੇ ਛੱਡਿਆਂ ਨੂੰ, ਤੇ ਹੁਣ ਦਈਏ ਤਾੜ ਜੀ, ਤੇ ਫਿਰ ਛੱਡਾਂਗੇ ਕਬੂਤਰਾਂ ਨੂੰ ਖੁੱਲੇ। ਚਲੋ ਖੁੱਡੇ, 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 ਖੁੱਡੇ। ਬੜੇ ਔਖੇ ਜਾਂਦੇ ਜੀ ਖੁੱਡੇ 'ਚ ਹੁਣ, ਔਖੇ ਜਾਂਦੇ ਜੀ ਖੁੱਡੇ 'ਚ। ਹੁਣ ਬਾਹਰ ਨੂੰ ਜਾਣਗੇ, ਇੱਕ ਤਾਂ ਗਿਆ, ਹੁਣ ਇੱਕ ਦੇ ਮਗਰ ਜਾਣਗੇ ਸਾਰੇ। ਤੇ ਪਾਣੀ ਦਈਏ ਇਹਨਾਂ ਦਾ ਬਦਲ। ਕੁੱਕੜ ਤਾੜਤੇ ਤੇ ਹੁਣ ਪੱਠੇ ਕੁਤਰ ਦਈਏ, ਫਿਰ ਵਿਹਲੇ ਆ, ਫਿਰ Kabootar ਛੱਡਾਂਗੇ। ਪੱਠੇ ਕੁਤਰਤੇ ਤੇ ਹੁਣ ਛੱਡ ਦਿਓ Kabootar ਖੁੱਲੇ ਜੀ, ਠੀਕ ਆ ਚੋਬਰੋ। ਖੋਲ ਦਿਓ Kabootar ਵਾਲੇ ਖੁੱਡੇ ਦਾ ਗੇਟ ਜੀ। ਲਓ ਜੀ, ਖੋਲਤਾ ਗੇਟ। ਤੇ ਹੁਣ ਫਿਲਹਾਲ ਚੋਬਰੋ ਕਬੂਤਰਾਂ ਨੇ ਆਪਣੀ ਪਿੱਲੀ ਇੱਟ ਨਹੀਂ ਖਾਧੀ। ਚੱਕਰ ਯਾਰ ਚੋਬਰਾਂ ਨੇ ਜਮਾਂ ਹੀ ਨਹੀਂ ਪਿੱਲੀ ਇੱਟ ਖਾਧੀ ਯਾਰ, ਮੇਰੇ ਖਿਆਲ ਚ ਮੂੰਹ ਹੀ ਨਹੀਂ ਲਾਇਆ। ਜਾਂ ਤਾਂ ਆਪਾਂ ਬਰੀਕ ਬਾਹਲੀ ਕੁੱਟਤੀ ਤਾਂ ਕਰਕੇ, ਜਾਂ ਕੋਈ ਹੋਰ ਰੀਜ਼ਨ ਹੋਣਾ ਇਹਨਾਂ ਨੂੰ, ਤਾਂ ਨਹੀਂ ਖਾਧੀ ਹੋਣੀ। ਬਾਕੀ ਬਈ ਆਲਣੇ ਅੱਜ ਡੱਕੇ ਡੁੱਕੇ ਚੁਗੀ ਜਾਂਦੇ ਆ, ਪਰ ਆਂਡੇ ਨਹੀਂ ਲਾਉਂਦੇ, ਠੀਕ ਹੈ ਚੋਬਰੋ। ਤੇ ਕੋਈ ਪਤਾ ਨਹੀਂ ਵੀ ਕਾਹਤੋਂ ਨਹੀਂ ਲਾਉਂਦੇ। ਤੇ ਆਪਾਂ ਸੱਚ ਇੱਕ ਗੱਲ ਹੋਰ ਦੱਸੀਏ, ਜਿਹੜਾ ਉਹ Kabutar ਗੁੜਕੀ ਜਾਂਦਾ, ਫਿਰ ਉਸ Kabutar ਨਾਲ ਤਿੰਨ ਕਬੂਤਰੀਆਂ ਲੱਗ ਗਈਆਂ ਚੋਬਰੋ। ਇੱਕ ਤਾਂ ਆਹ ਗੁਲਾਬੀ ਪੱਲੇ ਵਾਲੀ, ਇਹ ਤਾਂ ਪਹਿਲਾਂ ਦੀ ਲੱਗੀ ਸੀ। ਇੱਕ ਉਹ ਜਿਹੜੀ, ਇੱਕ ਆਹ ਕਬੂਤਰੀ ਜਿਹੜੀ ਸਾਹਮਣੇ ਖੜੀ ਆ, ਇਹ ਕਬੂਤਰੀ ਇਸ Kabutar ਨਾਲ ਲੱਗ ਗਈ, ਦੋ ਹੋ ਗਈਆਂ। ਤੇ ਇੱਕ ਜਿਹੜੀ ਨਵੀਂ ਸ਼ਾਹ ਅੱਖੀ ਲਿਆਂਦੀ ਆ, ਉਹ ਖੜੀ ਵਿਚਾਲੇ, ਉਹ ਆ Kabutar ਨਾਲ ਲੱਗ ਗਈ ਜੀ। ਤਿੰਨ ਕਬੂਤਰੀਆਂ ਇਸ Kabutar ਨਾਲ ਲੱਗ ਗਈਆਂ। ਪਰ ਹੁਣ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਉਹ ਜਿਹੜੀ ਸ਼ਾਹ ਅੱਖੀ ਕਬੂਤਰੀ ਆ, ਦੋਨੇ ਸ਼ਾਹ ਅੱਖੀਆਂ, ਆਹ ਸ਼ਾਹ ਅੱਖੀ ਤਾਂ ਆਪਣੇ ਖੁੱਡੇ 'ਚ ਆਣ ਕੇ ਲੱਗੀ ਹੈ, ਤੇ ਜਿਹੜੀ ਉਹ ਨਵੀਂ ਲਿਆਂਦੀ ਸ਼ਾਹ ਅੱਖੀ ਕਬੂਤਰੀ, ਉਹ ਨਵੀਂ ਲਿਆਂਦੀ ਸ਼ਾਹ ਅੱਖੀ ਕਬੂਤਰੀ ਬਈ, ਉਹ ਪਹਿਲਾਂ ਦੀ ਇਸ Kabutar ਨਾਲ ਲੱਗੀ ਸੀਗੀ ਆਪਣੇ ਖੁੱਡੇ ਤੋਂ, ਖੁੱਡੇ 'ਚ Kabutar ਤੋਂ ਉਹ ਸ਼ਾਖੀ ਕਬੂਤਰੀ ਦੀ ਆਪਾਂ ਗੱਲ ਕਰੀ ਜਾਂਦੇ ਸੀਗੇ, ਉਹ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀ ਤੇ ਵੀਡੀਓ ਡਿਲੀਟ ਕਰਨ ਲੱਗ ਗਿਆ ਸੀ ਮੈਂ। ਤੇ ਬਈ ਉਹ ਕਬੂਤਰੀ ਦਾ ਪਹਿਲਾਂ ਇਸ ਕਬੂਤਰ ਨਾਲ ਲੱਗੀ ਹੋਈ ਸੀ ਆਪਣੇ ਖੁੱਡੇ ਚ ਆਉਣ ਤੋਂ ਪਹਿਲਾਂ ਕਬੂਤਰ, ਠੀਕ ਹੈ ਚੋਬਰੋ। ਤੇ ਤਾਂ ਕਰਕੇ ਉਹ ਪੁਰਾਣੀ ਜੋੜੀ ਲੱਗੀ ਸੀ ਤੇ ਆਪਣੇ ਖੁੱਡੇ 'ਚ ਆ ਕੇ ਨਵੀਂ ਸ਼ਾਖੀ ਨਾਲ ਇਸ ਕਬੂਤਰ ਨੇ ਜੋੜੀ ਲਾ ਲਈ ਸੀ। ਤੇ ਹੁਣ ਯਾਰ ਆਹ ਦੋਨੇ ਕਬੂਤਰ, ਦੋਨੇ ਕਬੂਤਰੀਆਂ, ਤਿੰਨੇ ਕਬੂਤਰੀਆਂ, ਇਹਨਾਂ ਨੂੰ ਪੱਟ ਕੇ ਇੱਕ ਕਬੂਤਰੀ ਨਾਲ ਲਾਉਣ ਵਾਲਾ ਕਬੂਤਰ ਆ। ਬਾਕੀ ਆ ਦੇਖੋ ਜੀ, ਆਹ ਆਟੋਮੈਟਿਕਲੀ ਲੱਗੀ ਜਾਂਦਾ ਕਬੂਤਰ ਕਬੂਤਰੀ ਨਾਲ, ਪਰ ਇਹਦੇ ਨਾਲ ਨਹੀਂ ਲਾਉਣਾ ਇਹਨੂੰ, ਇਹਨੂੰ ਲਾਉਣਾ ਉਹ ਜਿਹੜੀ ਸ਼ਾਖੀ ਨਾਲ ਨਵੀਂ ਲਿਆਂਦੀ ਉਹਦੇ ਨਾਲ ਬਈ, ਉਹਦੇ ਨਾਲ ਪਹਿਲਾਂ ਦਾ ਲੱਗਿਆ। ਤੇ ਇਹਨੂੰ ਅੱਡ ਤਾੜਾਂਗੇ ਕਬੂਤਰ ਨੂੰ, ਠੀਕ ਹੈ ਚੋਬਰੋ। ਤੇ ਜਿਹੜੀ ਆਹ ਕਬੂਤਰੀ ਹੈ ਸ਼ਾਖੀ, ਇਹਨੂੰ ਕਿਸੇ ਹੋਰ ਕਬੂਤਰ ਨਾਲ ਲਾ ਦਿੰਨੇ ਜਿਹੜੇ ਆਪਣੇ ਖੁੱਡੇ 'ਚ, ਠੀਕ ਹੈ ਚੋਬਰੋ। ਬਾਕੀ ਆਹ ਜੋੜੀ ਲੱਗੀ ਵੀ ਆ ਇੱਧਰ, ਆਹ ਵੀ ਆਂਡੇ ਨਹੀਂ ਲਾਉਂਦੀ। ਤੇ ਫਿਲਹਾਲ ਹੁਣ ਇਹਨਾਂ ਨੂੰ ਛੱਡ ਦਿੰਨੇ ਆ ਖੁੱਲੇ, ਦਾਣੇ ਦੂਣੇ ਪਾ ਲੈਂਦੇ ਆ, ਫਿਰ ਕਰਦੇ ਆ ਕੋਈ ਹੱਲ ਇਹਨਾਂ ਦਾ। ਜੀ ਦਾਣੇ ਵੀ ਆਪਣੇ ਇੱਥੇ ਹੀ ਪਏ ਕਬੂਤਰਾਂ ਵਾਲੇ, ਡੱਬੇ 'ਚ ਪਾ ਲਏ ਸੀ ਮੈਂ, ਜਿੰਨੇ ਖਾਂਦੇ ਆ ਓਨੇ ਕੁ ਪਾ ਦਿਆ ਕਰਾਂਗੇ। ਕੌਣ ਕੌਣ ਦੁਬਾਰਾ ਡਰੰਮ 'ਚ ਕੱਢਣ ਜਾਵੇ, ਆਹ ਡੱਬਾ ਜਿਹਾ ਭਰ ਲਿਆ ਕਰਾਂਗੇ ਜਦੋਂ ਖਾਲੀ ਹੋ ਜੇ। 4-5 ਦਿਨ ਕੱਢ ਜਾਂਦਾ, 4 ਕੁ ਦਿਨ। ਠੀਕ ਹੈ ਚੋਬਰੋ। ਆਓ ਆਓ, ਆਇਆ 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 ਆਇਆ, ਆਉਂਦੇ ਆ ਬਾਹਰ ਨੂੰ ਜੀ। ਉਹ ਕਬੂਤਰੀ ਤਾਂ ਆ ਗਈ, ਆ ਗਈ, ਆ ਗਈ, ਆ ਗਈ। ਲਓ ਜੀ, ਹੌਲੀ ਹੌਲੀ ਆ ਗਏ ਕਬੂਤਰ ਸਾਰੇ ਬਾਹਰ। ਪਹਿਲਾਂ ਗੁੜਕ ਲਓ, ਫਿਰ ਆਇਓ ਦਾਣੇ ਖਾਣ। ਤੜਕੇ ਦੇ ਭੁੱਖੇ ਹੋ ਵੀ ਤੁਸੀਂ, ਆਣ ਕੇ ਦਾਣੇ ਖਾ ਲਓ। ਇਹ ਕੰਮ ਤਾਂ ਖੁੱਡੇ 'ਚ ਵੀ ਕਰੀ ਜਾਣਾ ਗੁੜਕਣਾ ਤਾਂ। ਚਲੋ ਬਾਹਰ, ਚਲੋ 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 ਚੋਬਰੋ ਬਾਹਰ ਚਲੋ, ਦਾਣੇ ਦੂਣੇ ਖਾ ਲਓ। ਆਓ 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 ਆਓ। ਲਓ ਜੀ, ਇੱਕ ਇੱਕ ਕਰਕੇ ਆ ਗਏ ਬਾਹਰ, ਹੁਣ ਆਪੇ ਆਈ ਜਾਣਗੇ ਬਾਹਰ ਨੂੰ। ਠੀਕ ਹੈ ਚੋਬਰੋ, ਬਹਿ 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 ਜਾ ਬਹਿ ਜਾ ਬਹਿ ਜਾ। ਇਹ ਵੀ ਕਿਆ ਬਹਿ ਉੱਡਦੇ ਤਾਂ ਐ ਆ ਵੀ ਹੁਣੇ ਬਾਜੀ ਜਿੱਤ ਜਾਂਗੇ ਖੁੱਡੇ 'ਚ ਬਾਹਰ ਆਉਣ ਲੱਗੇ। ਬਾਕੀ ਹੁਣ ਕਈ ਕਬੂਤਰ ਆਪਣੇ ਵਿੱਚੋਂ ਦੀ ਸਰ ਹੋ ਗਏ ਤੇ ਉਹਨਾਂ ਨੂੰ ਬੰਨੀਏ ਛਤਰੀਆਂ ਛੁਤਰੀਆਂ ਤੇ ਕਿਤੇ ਉਹ ਨਾ ਹੋਵੇ ਟੱਪ ਜਾਣ। ਠੀਕ ਹੈ ਚੋਬਰੋ। ਅੱਜ ਇੱਕ ਹੋਰ ਨਵੀਂ ਜੋੜੀ ਲਾਤੀ ਆਪਾਂ, ਠੀਕ ਹੈ ਚੋਬਰੋ। ਚਿੱਟੀਆਂ ਅੱਖਾਂ ਵਾਲਾ ਬੱਚਾ ਆਪਣਾ ਤੇ ਸ਼ਾਖੀ ਕਬੂਤਰੀ, ਇਹਦੀ ਜੋੜੀ ਯਾਰ ਤਾਂ ਕਰਕੇ ਇਹਦੇ ਨਾਲ ਲਾਉਣੇ ਆ। ਬੱਚਾ ਇੱਕ ਤਾਂ ਮਸਤ ਬਾਹਲਾ ਆਪਣਾ, ਕਬੂਤਰੀ ਬਣ ਗਿਆ ਬੱਚਾ ਨਾ ਕਹੋ ਹੁਣ ਇਹਨੂੰ, ਠੀਕ ਹੈ ਚੋਬਰੋ। ਕਬੂਤਰ ਮਸਤ ਬਾਹਲਾ। ਜਿਹੜੀ ਸ਼ਾਖੀ ਕਬੂਤਰੀ ਆ ਉਹ ਲੱਗੀ ਸੀ ਖੱਟੀਆਂ ਅੱਖਾਂ ਵਾਲਿਆਂ ਕਬੂਤਰ ਨਾਲ, ਉਹ ਵੀ ਵਿਖਾ ਦਿੰਨਾ ਮੈਂ, ਠੀਕ ਹੈ ਚੋਬਰੋ। ਇੱਥੇ ਕਿਤੇ ਹੀ ਹੋਣੇ ਖੁੱਡੇ 'ਚ ਆ ਰਿਹਾ। ਆਹ ਕਬੂਤਰ ਨਾਲ ਲੱਗੀ ਸੀ ਤੇ ਆਹ ਕਬੂਤਰ ਨਾਲ ਦੋ ਤਿੰਨ ਕਬੂਤਰੀਆਂ ਲੱਗ ਗਈਆਂ। ਇੱਕ ਤਾਂ ਸ਼ਾਖੀ ਲੱਗੀ ਸੀ, ਉਹ ਤਾਂ ਪਹਿਲਾਂ ਦੀ ਲੱਗੀ ਆ, ਤੇ ਇੱਕ ਆਹ ਖੱਟੀਆਂ ਅੱਖਾਂ ਵਾਲੀ ਇਹ ਕਬੂਤਰੀ ਆਪਾਂ ਵਾਪਸ ਕਰੇ ਆਉਣੇ, ਇਹ ਆਂਡੇ ਨਹੀਂ ਲਾਉਂਦੀ ਤੇ ਕਬੂਤਰ ਖਰਾਬ ਕਰੀ ਜਾਂਦੀ ਆ, ਠੀਕ ਹੈ ਚੋਬਰੋ। ਤੇ ਇਸ ਕਬੂਤਰ ਦੀ ਜੋੜੀ ਲਾਉਣੀ ਹੈ ਨਵੀਂ ਸ਼ਾਖੀ ਕਬੂਤਰੀ ਨਾਲ, ਜੋ ਕਿ ਉਹ ਬੱਚੇ ਕੋਲੇ ਫਿਰਦੀ ਦਾਣੇ ਖਾਈ ਜਾਂਦੀ, ਉਸ ਕਬੂਤਰੀ ਨਾਲ ਚੋਬਰੋ, ਠੀਕ ਹੈ। ਆਹ ਇਸ ਕਬੂਤਰੀ ਨਾਲ ਆ ਜਿਹੜੀ ਇੱਥੇ ਜੇ ਕਿੱਧਰ ਗਈ, ਜ਼ੂਮ ਵਾਲਾ ਕਰਤਾ ਇੱਕ ਤਾਂ। ਹਾਂ, ਆਹ ਤਾਂ ਕਬੂਤਰ ਆਪਣਾ, ਕਬੂਤਰੀ ਮੇਰੇ ਖਿਆਲ ਖੁੱਡੇ 'ਚ ਜਾ ਵੜੀ, ਪਹਿਲਾਂ ਵੀਡੀਓ 'ਤੇ ਧਿਆਨ ਸੀ ਆਪਣਾ, ਠੀਕ ਹੈ ਚੋਬਰੋ। ਇਹ ਆਹ ਕਬੂਤਰੀ ਨਾਲ ਉਹ ਜਿਹੜੀ ਉਹ ਜਾਂਦੀ, ਉਸ ਕਬੂਤਰੀ ਨਾਲ ਲਾਉਣੀ ਹੈ ਜੋੜੀ ਹੁਣ ਆਪਾਂ ਕਬੂਤਰ ਦੀ, ਠੀਕ ਹੈ ਚੋਬਰੋ। ਆਹ ਕਬੂਤਰੀ ਵੀ ਦੇ ਆਉਣੀ ਆ ਬਸ, ਅੱਜ ਸਵੇਰੇ ਇਹਦਾ ਵੀ ਕਰ ਦੇਣਾ ਕੰਮ, ਜਾਂ ਕਬੂਤਰੀ ਨੂੰ ਉਸ ਕਬੂਤਰ ਨਾਲ ਲਾ ਦੇਣੀ ਹੈ।